ਪੰਜਾਬ ਭਰ ਵਿੱਚ ਪਿਛਲੇ 2 ਹਫ਼ਤਿਆਂ ਤੋਂ ਲਗਾਤਾਰ ਚੱਲ ਰਹੀ ਮੀਂਹ ਦੀ ਕੁਦਰਤੀ ਆਫਤ ਕਾਰਨ ਕਈ ਜ਼ਿਲ੍ਹਿਆਂ ਵਿੱਚ ਭਾਰੀ ਨੁਕਸਾਨ ਹੋ ਚੁੱਕਾ ਹੈ। ਇਸ ਕੁਦਰਤੀ ਆਫਤ ਨਾਲ ਨਜਿੱਠਣ ਲਈ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਅੱਗੇ ਵਧ ਰਹੀਆਂ ਹਨ। ਇਸੇ ਲੜੀ ਅਧੀਨ ਹਲਕਾ ਫਿਲੌਰ ਦੇ ਬਲਾਕ ਰੁੜਕਾ ਅਤੇ ਬਲਾਕ ਫਿਲੌਰ ਵਿੱਚ ਮੀਂਹ ਦੀ ਕੁਦਰਤੀ ਆਫਤ ਦੀ ਮਾਰ ਝੱਲ ਰਹੇ 30 ਪਰਿਵਾਰਾਂ ਨੂੰ ਵਿਧਾਨ ਸਭਾ ਹਲਕਾ ਫਿਲੌਰ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਮੁਆਵਜ਼ੇ ਦੇ ਚੈੱਕ ਵਿਤਰਨ ਕੀਤੇ। ਇਸ ਤੋਂ ਕੁਝ ਪਰਿਵਾਰਾਂ ਨੂੰ ਰਾਸ਼ਨ ਸਮੱਗਰੀ ਦੀਆਂ ਕਿੱਟਾਂ ਅਤੇ ਤਰਪਾਲਾਂ ਵਿਤਰਨ ਕੀਤੀਆਂ। ਗੱਲਬਾਤ ਕਰਦਿਆਂ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਹੋਰ ਪਰਿਵਾਰਾਂ ਨੂੰ ਵੀ ਸ਼ਾਮ ਤੱਕ ਚੈੱਕ ਵਿਤਰਨ ਕਰ ਦਿੱਤੇ ਜਾਣਗੇ। ਉਨ੍ਹਾਂ ਦੱਸਿਆ ਕਿ ਹਲਕਾ ਫਿਲੌਰ ਤੋਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਇੱਕ ਰਾਸ਼ਨ ਦੀ ਟਰਾਲੀ ਭਰ ਕੇ ਹੜ੍ਹ ਨਾਲ ਪ੍ਰਭਾਵਿਤ ਇਲਾਕੇ ਵਿੱਚ ਭੇਜੀ ਗਈ ਹੈ। ਉਨ੍ਹਾਂ ਦੱਸਿਆ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੇਖ ਰੇਖ ਹੇਠ ਪੰਜਾਬ ਭਰ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ, ਲੀਡਰਾਂ ਵੱਲੋਂ ਵੱਧ ਚੜ੍ਹ ਕੇ ਸੇਵਾਵਾਂ ਕੀਤੀਆਂ ਜਾ ਰਹੀਆਂ ਹਨ।
ਹਾਂਜੀ ਸਰ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਦੋ ਬਲਾਕਾਂ ਦੇ ਵਿੱਚ, ਸਵੇਰੇ ਅਸੀਂ ਰੁੜਕਾ ਬਲਾਕ ਦੇ ਵਿੱਚ ਲਗਭਗ 30 ਪਰਿਵਾਰਾਂ ਨੂੰ ਜਿਹੜਾ ਹੈ ਉਹ ਚੈੱਕ ਤਕਸੀਮ ਕਰਕੇ ਆਏ ਹਾਂ ਔਰ ਅੱਜ ਹੁਣ ਇੱਥੇ ਫਿਲੌਰ ਬਲਾਕ ਦੇ ਲਗਭਗ 50 ਲਾਭਪਾਤਰੀਆਂ ਨੂੰ ਜਿਹੜੇ ਹੈਗੇ ਆ ਉਹ ਚੈੱਕ ਦਿੱਤੇ ਨੇ ਔਰ ਇਹਨਾਂ ਦੇ ਖਾਤਿਆਂ ਦੇ ਵਿੱਚ ਸ਼ਾਮ ਤੱਕ ਜਿਹੜੇ ਹੈਗੇ ਉਹ ਪੈਸੇ ਜਿਹੜੇ ਟ੍ਰਾਂਸਫਰ ਹੋ ਜਾਣਗੇ। ਔਰ ਨਾਲ ਦੀ ਨਾਲ ਰਾਸ਼ਨ ਕਿੱਟਾਂ ਔਰ ਅਸੀਂ ਤਰਪਾਲਾਂ ਵੀ ਜਿਹੜੀਆਂ ਹੈਗੀਆਂ ਉਹ ਦੇ ਰਹੇ ਹੈਗੇ ਆ, ਕਿਉਂਕਿ 24 ਅਗਸਤ ਤੋਂ ਲੈ ਕੇ ਅੱਜ ਤੱਕ ਲਗਾਤਾਰ ਜਿਹੜੀ ਹੈਗੀ ਆ ਬਰਸਾਤ ਹੋ ਰਹੀ ਹੈਗੀ ਆ। ਭਾਰੀ ਮੀਂਹ ਨੇ ਪਿੰਡਾਂ ਦੇ ਵਿੱਚ ਬਹੁਤ ਹੀ ਵੱਡਾ ਨੁਕਸਾਨ ਕੀਤਾ ਹੈਗਾ। ਕਈ ਸਾਥੀਆਂ ਦੇ, ਭੈਣਾਂ ਦੇ ਜਿਹੜੇ ਹੈਗੇ ਘਰ ਉਹ ਡਿੱਗੇ ਵੀ ਆ ਔਰ ਕਈਆਂ ਦੇ ਜਿਹੜੇ ਹੈ ਉਹ ਲੀਕੇਜ ਹੋਈ ਆ। ਸਾਥੀ ਟੀਮਾਂ ਨੇ, ਪਟਵਾਰੀ, ਕਾਨੂੰਗੋ ਔਰ ਸਰਪੰਚਾਂ ਨੇ, ਪੰਚਾਂ ਨੇ, ਹਲਕਾ ਵਿਧਾਨ ਸਭਾ ਫਿਲੌਰ ਦੇ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਲੀਡਰ, ਆਗੂਆਂ ਨੇ, ਸਾਰਿਆਂ ਨੇ ਜਾ ਕੇ ਪਿੰਡ ਪਰ ਪਿੰਡ ਜਿਹੜਾ ਹੈਗਾ ਸਰਵੇ ਕਰ ਰਹੇ ਨੇ। ਉਸ ਸਰਵੇ ਦੇ ਵਿੱਚ ਜਿਹੜਾ ਵੀ ਕੋਈ ਪਰਿਵਾਰ ਜਿਸ ਦਾ ਕੋਈ ਨੁਕਸਾਨ ਹੋਇਆ ਹੈ ਜਿੰਨਾ ਵੀ, ਉਸ ਦੇ ਅਨੁਸਾਰ ਜਿਹੜੇ ਹੈਗਾ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਅੱਜ ਲਗਭਗ 50 ਪਰਿਵਾਰਾਂ ਨੂੰ ਹੁਣ ਜਿਹੜੇ ਹੈਗੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਿਹੜੇ ਤਕਸੀਮ ਕੀਤੇ ਆ, ਨਾਲ ਤੁਸੀਂ ਦੇਖਿਆ ਰਾਸ਼ਨ ਵੀ ਵੰਡਿਆ ਹੈਗਾ। ਇਹ ਤੋਂ ਪਹਿਲਾਂ 30 ਪਰਿਵਾਰਾਂ ਨੂੰ ਰੁੜਕਾ ਬਲਾਕ ਦੇ ਵਿੱਚ ਜਿਹੜਾ ਹੈਗਾ ਉਹ ਦੇ ਕੇ ਆਏ ਹੈਗੇ ਆ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀਂ ਹਮੇਸ਼ਾ ਹੀ ਪੰਜਾਬੀਆਂ ਦੇ ਨਾਲ ਆ। ਤੁਸੀਂ ਦੇਖੋ ਫੋਰਟਿਸ ਹਸਪੀਟਲ ਦੇ ਵਿੱਚ ਉੱਥੇ ਉਹ ਬਿਮਾਰ ਵੀ ਚੱਲ ਰਹੇ ਨੇ ਤੇ ਉਹਨਾਂ ਨੇ ਸਮੁੱਚੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ, ਆਗੂ, ਵਲੰਟੀਅਰਾਂ ਨੂੰ ਸਾਰਿਆਂ ਨੂੰ ਆਦੇਸ਼ ਦਿੱਤੇ ਆ ਕਿ ਹੜ੍ਹ ਪੀੜਤ ਪਰਿਵਾਰਾਂ ਦੇ ਕੋਲ ਜਾ ਕੇ ਉਹਨਾਂ ਨੂੰ ਖਾਣ ਵਾਲਾ ਰਾਸ਼ਨ, ਦਵਾਈਆਂ ਤੱਕ ਸਾਰਾ ਜਿਹੜਾ ਹੈਗਾ ਉਹ ਚੀਜ਼ਾਂ ਮੁਹੱਈਆ ਕਰਵਾ। ਔਰ ਸਾਰੇ ਜਿੰਨੇ ਵੀ ਅਧਿਕਾਰੀ ਸਾਹਿਬਾਨ ਆ ਔਰ ਜਿੰਨੇ ਵੀ ਪਾਰਟੀ ਦੇ ਵਲੰਟੀਅਰ ਲੀਡਰ ਆ, ਜਿੰਨੇ ਵੀ ਸਾਡੇ ਸਰਪੰਚ ਪਿੰਡਾਂ ਦੇ ਆ, ਸਾਰੇ ਪੱਬਾਂ ਭਾਰ ਹੋਏ ਹੈਗੇ ਆ ਔਰ ਸਾਰੇ ਮਨੁੱਖਤਾ ਤੇ ਮਾਨਵਤਾ ਦੀ ਸੇਵਾ ਜਿਹੜੀ ਉਹ ਕਰ ਰਹੇ ਹੈ। ਮੈਂ ਅੱਜ ਹਲਕਾ ਵਿਧਾਨ ਸਭਾ ਫਿਲੌਰ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਤੁਹਾਡੀ ਸਰਕਾਰ ਹੈ, ਤੁਹਾਡੀ ਪਾਰਟੀ ਆ। ਤੁਹਾਡੇ ਨਾਲ ਜੋ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੇ ਕਮਿਟਮੈਂਟ, ਵਚਨ ਕੀਤਾ ਸੀ ਕਿ ਅਸੀਂ ਹਰ ਘਰ ਦੀਆਂ ਬੂਹਾਂ ਤੇ ਆ ਕੇ ਜਿਹੜਾ ਗਾ ਤੁਹਾਡਾ ਹਾਲ ਚਾਲ ਪੁੱਛਾਂਗੇ, ਅਸੀਂ ਉਹ ਕਦਮ ਤੇ ਜਿਹੜਾ ਚੱਲ ਕੇ ਉਹਨਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਨਿਰਦੇਸ਼ਾਂ ਤੇ ਅਸੀਂ ਸਾਰੇ ਹੀ ਜਿਹੜੇ ਲਾਭਪਾਤਰੀਆਂ ਨੂੰ ਜਿਹੜਾ ਹੈਗਾ ਉਹ ਸਮਾਨ ਵੰਡ ਰਹੇ ਆ। ਸੋ ਹੁਣ ਦੂਸਰੇ ਪਾਸੇ ਪਰਮਾਤਮਾ ਅੱਗੇ ਵੀ ਅਰਦਾਸ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਕਿ ਜੋ ਕਰੋਪੀ ਹੋਈ ਹੈ, ਉਸ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਪਰਮਾਤਮਾ ਹੁਣ ਜਿਹੜਾ ਇਸ ਕਰੋਪੀ ਨੂੰ ਰੋਕੇ, ਤਾਂ ਕਿ ਲੋਕ ਆਪਣਾ ਜਿਹੜਾ ਹੈਗਾ ਜੀਵਨ ਜਿਹੜਾ ਹੈਗਾ ਵਧੀਆ ਬਸਰ ਕਰ ਸਕਣ। ਸੋ ਆਉਣ ਵਾਲੇ ਸਮੇਂ 'ਚ ਵੀ ਅਸੀਂ ਸਾਰਾ ਜਿਹੜਾ ਸਾਡਾ ਟੀਮ ਆ, ਸਾਡਾ ਪ੍ਰਸ਼ਾਸਨ ਆ, ਉਹ ਹਰ ਵਕਤ ਜਿਹੜਾ ਹੈਗਾ ਲੋਕਾਂ ਦੇ ਨਾਲ ਆ। ਅਸੀਂ ਸਵੇਰੇ 10:30 ਵਜੇ ਜਿਹੜਾ ਸੀ ਸਾਨੂੰ ਮੀਓਵਾਲ ਦੇ ਵਿੱਚ ਕੋਈ ਲੀਕੇਜ ਲੱਗ ਰਹੀ ਸੀ ਬੰਨ੍ਹ ਤੇ, ਉੱਥੇ ਵੀ ਅਸੀਂ ਸੇਵਾ ਕਰਕੇ ਆਏ ਸੀ ਤੇ ਉੱਥੋਂ ਹੀ ਆਏ ਆ ਤੇ ਹੁਣ ਫੇਰ ਉੱਥੇ ਜਾਣਾ ਹੈਗਾ। ਲੋਕਾਂ ਦੇ ਲਈ ਪਾਰਟੀ ਆ, ਲੋਕਾਂ ਦੇ ਲਈ ਸਰਕਾਰ ਆ, ਲੋਕਾਂ ਦੀ ਸੇਵਾ ਲਈ ਯਤਨਸ਼ੀਲ ਰਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।